ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ
ਜੋ ਚੌਵੀ ਨਵੰਬਰ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ ਬਾਰੇ। ਪਹਿਲਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਬਸਤੀ ਵਕੀਲਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿੱਚ। ਇੱਥੇ ਕਬੱਡੀ ਆਲ ਓਪਨ ਦੀਆਂ ਚੋਟੀ ਦੀਆਂ ਚਾਰ ਕਲੱਬਾਂ ਦੇ ਮੈਚ ਕਰਵਾਏ ਗਏ। ਜੇ ਆਪਾਂ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਫਸਟ ਟੀਮ ਰਹੀ ਗੱਗੀ ਲੋਪੋ ਮਾਲਵਾ, ਜਿਸ ਨੇ ਇੱਕ ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਜੋਗੇਵਾਲਾ, ਜਿਹੜੀ ਇਕਹੱਤਰ ਹਜ਼ਾਰ ਰੁਪਏ ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ, ਬੈਸਟ ਰੇਡਰ ਰਿਹਾ ਸ਼ੈਂਟੀ ਘਰਾਚੋਂ, ਬੈਸਟ ਜਾਫੀ ਰਿਹਾ ਲੱਖਾ ਮਾੜੀ ਮੁਸਤਫਾ। ਹਾਂਜੀ ਮਿੱਤਰੋ, ਜੇ ਆਪਾਂ ਅੱਜ ਚੇੜੀਆਂ ਜ਼ਿਲ੍ਹਾ ਰੋਪੜ ਦੇ ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਇੱਥੇ ਕਬੱਡੀ ਓਪਨ ਚਾਰ ਪਲੇਅਰ ਬਾਹਰੋਂ ਦੇ ਮੈਚ ਕਰਵਾਏ ਗਏ ਪਿੰਡ ਪੱਧਰ ਦੇ। ਫਸਟ ਟੀਮ ਰਹੀ ਧਨੌਰੀ, ਜਿਸ ਨੇ ਸਾਢੇ ਉੱਨੀ ਅੰਕ ਪ੍ਰਾਪਤ ਕੀਤੇ, ਇੱਕ ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਬਨੂੜ, ਜਿਸ ਨੇ ਗਿਆਰਾਂ ਅੰਕ ਪ੍ਰਾਪਤ ਕੀਤੇ, ਪਝੱਤਰ ਹਜ਼ਾਰ ਰੁਪਏ ਦੀ ਜੇਤੂ ਬਣੀ। ਜੇ ਆਪਾਂ ਬੈਸਟ ਰੇਡਰ ਤੇ ਬੈਸਟ ਜਾਫੀ ਬਾਰੇ ਗੱਲ ਕਰੀਏ ਮਿੱਤਰੋ, ਬੈਸਟ ਰੇਡਰ ਰਿਹਾ ਰੁਪਿੰਦਰ ਦੋਦੇ ਵਾਲਾ, ਜਿਸ ਨੇ ਨੌਂ ਕਬੱਡੀਆਂ ਪਾ ਕੇ ਨੌਂ ਨੰਬਰ ਹਾਸਲ ਕੀਤੇ। ਚੋਬਰ ਨੇ ਕਹਿੰਦੇ ਹੁਣ ਪਹਿਲਾ ਟਰੈਕਟਰ ਜਿੱਤਿਆ ਕੱਲ੍ਹ, ਕਹਿੰਦੇ ਸਿਰਾ ਕਰਵਾਤਾ ਕਹਿੰਦੇ ਚੇੜੀਆਂ ਜ਼ਿਲ੍ਹਾ ਰੋਪੜ ਦੇ ਕਬੱਡੀ ਕੱਪ ਤੇ। ਬਹੁਤ ਖੁਸ਼ੀ ਹੋਈ, ਮੁੰਡੇ ਨੇ ਪਹਿਲਾ ਟਰੈਕਟਰ ਜਿੱਤਿਆ, ਵੱਡਾ ਇਨਾਮ ਜਿੱਤਿਆ, ਕਹਿੰਦੇ ਸਿਰਾ ਕਰਵਾਤਾ ਚੋਬਰ ਨੇ। ਕਿੰਨੀ ਖੁਸ਼ੀ ਹੋਈ ਦੱਸਿਓ ਕਮੈਂਟ ਕਰਕੇ। ਜੇ ਆਪਾਂ ਬੈਸਟ ਜਾਫੀ ਬਾਰੇ ਗੱਲ ਕਰੀਏ, ਬੈਸਟ ਜਾਫੀ ਰਿਹਾ ਜੱਗੂ ਹਾਕਮ ਵਾਲੀਆ, ਪੰਜ ਟੱਚ ਲੈ ਕੇ ਦੋ ਜੱਫੇ ਲਾਏ ਮਿੱਤਰੋ। ਇਹ ਚੋਬਰ ਨੇ ਕਹਿੰਦੇ ਕੱਲ੍ਹ ਵਾਪਸੀ ਕੀਤੀ, ਕਹਿੰਦੇ ਆਪਰੇਸ਼ਨ ਤੋਂ ਬਾਅਦ, ਗੋਡੇ ਦਾ ਆਪਰੇਸ਼ਨ ਕਰਾ ਕੇ ਕਹਿੰਦੇ ਮਿਹਨਤ ਲਾ ਕੇ ਚੋਬਰ ਨੇ ਸਿਰਾ ਕਰਵਾਤਾ ਕਹਿੰਦੇ। ਕੱਲ੍ਹ ਫੇਰ ਕਹਿੰਦੇ ਪਹਿਲਾ ਕਬੱਡੀ ਕੱਪ ਖੇਡਿਆ ਤੇ ਪਹਿਲੇ ਤੇ ਕਹਿੰਦੇ ਫੋਰ ਟਰੈਕਟਰ ਦਾ ਜੇਤੂ ਬਣਿਆ। ਹਾਂਜੀ, ਕਿੱਦਾਂ ਲੱਗੀ ਰੁਪਿੰਦਰ ਦੋਦੇ ਦੀ ਖੇਡ ਤੇ ਜੱਗੂ ਹਾਕਮ ਵਾਲੀਏ ਦੀ, ਦੱਸਿਓ ਕਮੈਂਟ ਕਰਕੇ ਜ਼ਰੂਰ ਮਿੱਤਰੋ। ਹਾਂਜੀ, ਜੇ ਆਪਾਂ ਤੀਜੇ ਕਬੱਡੀ ਕੱਪ ਦੇ ਫਾਈਨਲ ਰਿਜ਼ਲਟ ਬਾਰੇ ਗੱਲ ਕਰੀਏ, ਇਹ ਕਰਵਾਇਆ ਗਿਆ ਪਿੰਡ ਚੱਕ ਹਾਜੀਪੁਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਇੱਥੇ ਕਬੱਡੀ ਆਲ ਓਪਨ ਦੀਆਂ ਅੱਠ ਚੋਟੀ ਦੀਆਂ ਕਲੱਬਾਂ ਦੇ ਮੈਚ ਕਰਵਾਏ ਗਏ। ਫਸਟ ਟੀਮ ਰਹੀ ਕਹਿੰਦੇ ਸਰਹਾਲਾ ਰਣੂਆ, ਜਿਸ ਨੇ ਸਾਢੇ ਛੱਤੀ ਅੰਕ ਪ੍ਰਾਪਤ ਕੀਤੇ, ਇਕਹੱਤਰ ਹਜ਼ਾਰ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਡੀਏਵੀ ਕੈਲੀਫੋਰਨੀਆ ਜਲੰਧਰ, ਜਿਸ ਨੇ ਛੱਬੀ ਅੰਕ ਪ੍ਰਾਪਤ ਕੀਤੇ, ਇਕਾਹਠ ਹਜ਼ਾਰ ਰੁਪਏ ਦੀ ਜੇਤੂ ਬਣੀ। ਬੈਸਟ ਰੇਡਰ ਤੇ ਜਾਫੀ ਬਾਰੇ ਗੱਲ ਕਰੀਏ, ਬੈਸਟ ਰੇਡਰ ਰਿਹਾ ਬਾਗੀ ਪਰਮਜੀਤਪੁਰੀਆ, ਬਾਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਹਾਸਿਲ ਕੀਤੇ। ਟੀਮ ਦੀ ਸਹਿਮਤੀ ਨਾਲ ਘੋੜੇ ਪਰਮਜੀਤਪੁਰੀਆ ਵੀ ਬੈਸਟ ਰੇਡਰ ਬਣਿਆ, ਤੇਰਾਂ ਕਬੱਡੀਆਂ ਪਾ ਕੇ ਬਾਰਾਂ ਨੰਬਰ ਘੋੜੇ ਪਰਮਜੀਤਪੁਰੀਏ ਨੇ ਹਾਸਲ ਕੀਤੇ। ਬੈਸਟ ਜਾਫੀ ਰਿਹਾ ਗੁਰਵਿੰਦਰ ਕਾਂਗਾ, ਜਿਸ ਨੇ ਦਸ ਟੱਚ ਲੈ ਕੇ ਚਾਰ ਜੱਫੇ ਲਾਏ। ਬੈਸਟਾਂ ਨੂੰ ਮਿੱਤਰੋ ਬੁਲਟ ਮੋਟਰਸਾਈਕਲ ਦਾ ਤੇ ਸਿਰਾ ਕਰਵਾਤਾ ਕਹਿੰਦੇ ਬਾਗੀ ਪਰਮਜੀਤਪੁਰੀਏ ਨੇ। ਐਤਕੀ ਆਇਆ ਕਹਿੰਦੇ ਬਾਹਰੋਂ ਵਿਦੇਸ਼ਾਂ ਚੋਂ ਆਇਆ ਕਹਿੰਦੇ ਪੰਜਾਬ ਦਾ ਸੀਜ਼ਨ ਖੇਡਣ। ਚੋਬਰ ਕਹਿੰਦੇ ਧੱਕ ਪਾਈ ਫਿਰਦਾ, ਸਿਰਾ ਕਰਵਾਊ ਐਤਕੀ ਪੰਜਾਬ ਦੇ ਵੱਡੇ ਮੇਲਿਆਂ ਤੇ, ਕਹਿੰਦੇ ਦੁਨੀਆ ਨਚਾਊ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।